ਲੈ ਮਿੱਤਰੋ, 15 ਜਨਵਰੀ ਤੇ ਮਾਘ ਦਾ ਦੂਜਾ ਦਿਨ ਤੇ ਧੁੰਦ ਇੰਨੀ ਜ਼ਿਆਦੀ ਹੈ, ਸੂਰਜ ਦਿਖ ਨਹੀਂ ਰਿਹਾ 2 ਦਿਨਾਂ ਦਾ। ਹਾਲਾਂਕਿ ਸੋਲਰ ਸਿਸਟਮ ਚੇਂਜ ਹੁੰਦਾ ਹੁੰਦਾ ਲੋਹੜੀ ਤੋਂ ਬਾਅਦ ਮਾਘ ਦੇ ਮਹੀਨੇ ਦੇ ਵਿੱਚ ਆ ਕੇ ਦਿਨ ਵੱਡੇ ਹੋ ਜਾਂਦੇ ਆ, ਰਾਤਾਂ ਜਿਹੜੀਆਂ ਨੇ ਉਹ ਨਿੱਕੀਆਂ ਰਹਿਣ ਲੱਗ ਜਾਂਦੀਆਂ। ਤੇ ਜੇ ਕਣਕ ਦੀ ਗੱਲ ਕਰੀਏ, ਕਣਕ ਆਲਮੋਸਟ ਸਾਰਿਆਂ ਦੀ 70 ਦਿਨ ਟੱਪੀ ਖੜੀ ਆ। ਤੇ ਝਾੜ ਵਧਾਉਣ ਦੇ ਤਿੰਨ ਨੁਕਤੇ। ਇੱਕ ਤਾਂ 70 ਦਿਨਾਂ ਤੋਂ ਬਾਅਦ ਜੇ ਕਣਕ ਟੱਪ ਜੇ ਤਾਂ ਗੁੱਲੀ ਡੰਡੇ ਦੀ ਦਵਾਈ ਨੂੰ ਪਰਹੇਜ਼ ਕਰੋ। ਕਿਉਂ? ਕਿਉਂਕਿ ਤੁਹਾਡੀ ਬੱਲੀ ਤੇ ਅਸਰ ਜ਼ਰੂਰ ਪਊਗੀ ਬਾਈ, ਹੈਨਾ। ਬਾਕੀ ਜੇ ਤੁਸੀਂ ਹੁਣ NPK 75, 70 ਤੋਂ ਲੈ ਕੇ 80, 85 ਦਿਨਾਂ ਦੇ ਵਿੱਚ ਵਿੱਚ NPK ਦੀ ਸਪਰੇਅ ਕਰ ਦੋਗੇ 13-0-45 ਦੀ, ਤਾਂ ਸੋਨੇ ਤੇ ਸੁਹਾਗਾ। ਜੇ ਨਾ ਵੀ ਕਰੋਗੇ ਤਾਂ ਵੀ ਚੱਲ ਜੂ, ਕਣਕ ਦੀ ਫਸਲ ਝੋਟਾ ਫਸਲ ਆ। ਨਾਲ ਉਹਦੇ ਫੰਗੀਸਾਈਡ ਵੀ ਪਾ ਸਕਦੇ ਹੋ ਇੱਕ, ਜੇ ਨਾ ਵੀ ਪਾਓਗੇ ਤਾਂ ਵੀ ਚੱਲ ਜੂ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨੀ ਯੂਰੀਆ ਤੁਸੀਂ ਪਾਤੀ, ਠੀਕ ਆ, ਕਿਹੜੀ ਸਪਰੇਅ ਤੁਸੀਂ ਕਰ ਰਹੇ ਹੋ NPK ਦੇ ਨਾਲ, ਕਿਹੜਾ ਫੰਗੀਸਾਈਡ ਕਰ ਰਹੇ ਹੋ, ਤਾਂ ਜੋ ਕਮੈਂਟਾਂ ਦੇ ਵਿੱਚ ਸਾਰਿਆਂ ਨੂੰ ਸੌਖ ਹੋ ਜੇ ਤੇ ਕਿਹੜੀ ਵੈਰਾਈਟੀ ਤੁਸੀਂ ਬੀਜੀ ਆ ਕਣਕ ਦੀ।